ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਦੱਸੋ ਜੀ, ਕਿਵੇਂ ਹੋ ਸਾਰੇ? ਵਧੀਆ, ਠੀਕ ਠਾਕ? ਵਾਹਿਗੁਰੂ ਜੀ ਚੜ੍ਹਦੀ ਕਲਾ 'ਚ ਰੱਖਣ ਜੀ ਸਾਰਿਆਂ ਨੂੰ। ਆਪਾਂ ਲੱਗੇ ਜੀ ਵੀਡੀਓ ਸ਼ੁਰੂ ਕਰਨ, ਤੇ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਜੇ ਆਪਣੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਕਰ ਲਿਓ ਜੀ ਸਬਸਕ੍ਰਾਈਬ, ਤੇ ਵੀਡੀਓ ਨੂੰ ਲਾਈਕ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਜੀ ਵੀਡੀਓ ਕਿਵੇਂ ਲੱਗੀ, ਤੇ ਜੇ ਵੀਡੀਓ ਚੰਗੀ ਲੱਗੇ ਤਾਂ ਪਲੀਜ਼ ਸ਼ੇਅਰ ਜ਼ਰੂਰ ਕਰਿਆ ਕਰੋ। ਆਪਾਂ ਕਈ ਦਿਨ ਹੋ ਗਏ ਵੀਡੀਓ ਪਾਈ ਨਹੀਂ ਸੀ, ਸੋਚਿਆ ਵੀ ਜਿਸ ਦਿਨ ਆਪਣੇ ਘਰੇ ਖੁਸ਼ੀ ਆਈ ਤੇ ਉਸ ਦਿਨ ਹੀ ਵੀਡੀਓ ਪਾਵਾਂਗੇ, ਤੇ ਅੱਜ ਫਾਈਨਲੀ ਉਹ ਦਿਨ ਆ ਗਿਆ। ਆਪਾਂ ਦੂਸਰੀ ਸਾਈਡ ਕੈਮਰਾ ਕਰਕੇ ਤੁਹਾਨੂੰ ਦਿਖਾਉਣੇ ਆ ਵੀ ਕਿਹੜੀ ਖੁਸ਼ੀ ਆਈ ਆਪਣੇ ਘਰੇ। ਤੇ ਇੱਥੇ ਹੈਗਾ ਸੀ ਜੀ ਸਵੇਰ ਦਾ ਟਾਈਮ, ਤੇ ਅੱਜ ਹੈਗੀ 4 ਫਰਵਰੀ, ਹੋਏ ਹੈ ਜੀ ਸਵੇਰ ਦੇ 8:30, ਤੇ ਅੱਜ 4 ਫਰਵਰੀ ਨੂੰ ਆਪਣੀ ਬੇਟੀ ਦਾ ਹੈਗਾ ਜੀ ਬਰਥਡੇ। ਦਿਓ ਜੀ ਵਧਾਈਆਂ ਬੇਟੀ ਨੂੰ। ਤੇ ਖੁਸ਼ੀ ਆਪਣੇ ਘਰੇ ਆਈ ਆ ਆਹ ਵਾਲੀ, ਦੇਖੋ। ਮੈਨੂੰ ਆਏਂ ਸੀ ਜਿਸ ਦਿਨ ਆਪਣੇ ਘਰੇ ਖੁਸ਼ੀ ਆਈ ਤੇ ਆਪਾਂ ਉਸ ਦਿਨ ਹੀ ਵੀਡੀਓ ਸ਼ੇਅਰ ਕਰਾਂਗੇ, ਪਰ ਖੁਸ਼ੀ ਆਈ ਵੀ ਆ ਤੇ ਅਧੂਰੀ ਜਿਹੀ ਰਹਿ ਗਈ। ਸੂ ਵਧੀਆ ਪਈ, ਪ੍ਰੋਪਰ ਜੇਰ ਪੈ ਗਈ। ਰਾਤ 1:15 ਵਜੇ ਸੂਈ ਹੈ, ਸਵੇਰੇ 4:45 ਵਜੇ ਜੇਰ ਪੈ ਗਈ ਇਹਦੀ। ਤੇ ਖੁਸ਼ੀ ਆਪਣੇ ਅਧੂਰੀ, ਤੁਸੀਂ ਆਪ ਸਮਝ ਹੀ ਗਏ ਹੋਵੋਗੇ। ਤੇ ਇਹ ਵੀ ਲਿਆਈ ਨੰਨਾ ਮੁੰਨਾ, ਨੰਨੀ ਮੁੰਨੀ ਨਹੀਂ ਲੈ ਕੇ ਆਈ। ਦੇਖੋ, ਬਹੁਤ ਮੂਡ ਆਫ ਹੋਇਆ ਮੇਰਾ। ਦੇਖੋ ਕਿੰਨਾ ਸੋਹਣਾ ਬੱਚਾ, ਪਲਿਆ ਪਲਾਇਆ ਸੀ ਵਧੀਆ, ਤੇ ਸਫਾਈ ਥੋੜ੍ਹੀ ਔਖੀ ਸੀ ਕਿਉਂਕਿ ਜੀ ਬੱਚਾ ਰਾਜੀ ਸੀ। ਤੇ ਕਰਮਾਂ ਵਾਲੀ ਚੱਲ ਖੜ੍ਹ ਵੀ ਵਧੀਆ ਗਈ, ਕੋਈ ਔਲ ਨਹੀਂ ਕਰੀ ਇਹਨੇ, ਪਰ ਇਸ ਗੱਲ ਦਾ ਦੁੱਖ ਹੈ। ਦੁੱਖ ਇਹਦਾ ਵੀ ਨਹੀਂ ਵਿਚਾਰੇ ਦਾ ਹੈ ਨਾ, ਕਸੂਰ ਇਹਦਾ ਵੀ ਨਹੀਂ, ਪਰ ਇਹ ਨਾ ਤੁਹਾਨੂੰ ਵੀ ਪਤਾ ਵੀ ਵਿਚਾਰੇ ਤਾਂ ਛੱਡਣੇ ਹੀ ਪੈਂਦੇ ਆ, ਤਾਂ ਕਰਕੇ ਆਪਾਂ ਕਹਿ ਦਿੰਦੇ ਹਾਂ ਹੈ ਨਾ ਵੀ ਗਾਈਆਂ 'ਚ ਘੱਟ ਫਾਇਦਾ ਲੱਗਦਾ ਆਪਾਂ ਨੂੰ, ਕਿਉਂਕਿ ਇਹਨਾਂ ਦੇ ਮੱਝਾਂ ਦੇ ਕੱਟੇ ਹੁੰਦੇ ਆ ਹੈ ਨਾ, ਤੇ ਆਪਾਂ ਚੱਲ ਵੇਚ ਦਿੰਦੇ ਹਾਂ। ਆਪਾਂ ਜਿਵੇਂ ਪਹਿਲਾਂ ਵੇਚਿਆ, ਉਹ 7 ਕੁ ਮਹੀਨਿਆਂ ਦਾ ਸੀ, ਆਪਾਂ 9000 ਦਾ ਵੇਚਤਾ ਕੱਟਾ, ਚੱਲ ਕਿਸੇ ਅਰਥ ਆ ਗਏ ਹੈ ਨਾ ਪੈਸੇ। ਤੇ ਹੁਣ ਇਹ ਵਿਚਾਰਾ ਤੇ ਕੰਬ ਰਿਹਾ ਸੀ ਤੇ ਆਪਾਂ ਪਾਈ ਸੀ ਧੂਈ ਫਿਰ ਇਹਨਾਂ ਨੂੰ। ਜੇਰ ਇੱਧਰ ਪਾਈ ਪਈ ਹੈ ਗੱਟੇ 'ਚ, ਤੇ ਜਦੋਂ ਖੇਤ ਗਏ ਉਦੋਂ ਲੈ ਜਾਣਗੇ। ਹੁਣ ਕੰਮਣੋਂ ਹਟ ਗਏ, ਆਪਾਂ ਧੂਈ ਪਾਤੀ ਤੇ ਸੁੱਕ ਸਿੱਟਤੀ ਵਾਹਵਾ। ਤੈਨੂੰ ਸਰਦਾ ਨਹੀਂ ਸੀ ਪੁੱਤ ਸਾਡੇ ਘਰੇ ਆਏ ਬਿਨਾਂ? ਇਹਨੇ ਮੇਰੀ ਇੱਕ ਗੱਲ ਤਾਂ ਮੰਨ ਲਈ। ਮੈਂ ਸਾਡੀ ਗਾਂ ਨੂੰ ਰੋਜ਼ ਕਹਿ ਦਿਆ ਕਰਾਂ, ਤੂੰ ਨਾ 4 ਤਰੀਕ ਨੂੰ ਸੂਈ, 4 ਫਰਵਰੀ ਨੂੰ, ਵੀ ਆਪਣੀ ਬੇਟੀ ਦਾ ਬਰਥਡੇ ਆ ਤੇ ਤੇਰੀ ਵੱਛੀ ਦਾ ਬਰਥਡੇ ਤੇ ਬੇਟੀ ਦਾ ਇਕੱਠਿਆਂ ਦਾ ਮਨਾਇਆ ਕਰਾਂਗੇ। ਪਰ ਜਿਹੜਾ ਆਪਾਂ ਸੋਚਦੇ ਹਾਂ ਹੈ ਨਾ, ਉਹ ਨਹੀਂ ਹੁੰਦਾ। ਇਹ ਕਹਿੰਦੀ ਭੈਣੇ ਮੇਰੇ ਵੀ ਕੀ ਸਹਾਰੇ ਐ, ਪਰਮਾਤਮਾ ਦੇ ਸਹਾਰੇ ਐ। ਦੇਖੋ, ਮੇਰੀ ਤਾਂ ਖੁਸ਼ੀ ਅਧੂਰੀ ਰਹਿ ਗਈ। ਬੜਾ ਚਾਅ ਚੜ੍ਹਿਆ ਸੀ ਵੀ ਚੱਲ ਇਹ ਵੱਛੀ ਦੇਊਗੀ। ਹੁਣ ਤਾਂ ਕਿਸੇ ਤੋਂ ਆਸ ਨਹੀਂ ਰਹੀ। ਹੁਣ ਸਾਡੀ ਉਹ ਰਹਿ ਗਈ ਝੋਟੀ, ਤੇ ਉਹਨੂੰ ਲੱਗ ਜੂਗਾ 7 ਤਰੀਕ ਤੋਂ 8ਵਾਂ ਮਹੀਨਾ, 3 ਰਹਿ ਗਏ ਉਹਦੇ ਬਸ। ਹੁਣ ਤਾਂ ਉਹਦਾ ਵੀ ਡਰ ਲੱਗਦਾ। ਇਹਨੂੰ ਆਪਾਂ ਪਿਆ ਕੇ ਹਟੇ ਹਾਂ ਦੁੱਧ ਹੁਣ ਨਿੱਪਲ ਨਾਲ, ਕਿਉਂਕਿ ਮੈਨੂੰ ਆਇਆ ਹਨਾ ਵੀ ਢੁੱਡਾ ਮਾਰ ਮਾਰ ਲੇਵਾ ਖਰਾਬ ਕਰ ਦਿੰਦੇ ਨੇ, ਤੇ ਸੋਚਿਆ ਵੀ ਚੱਲ ਐਂ ਪਿਆ ਦਿਆ ਕਰਾਂਗੇ, ਫਿਰ ਦੇਣੇ ਆ, ਕਿਉਂਕਿ ਜੀ ਥਣ ਹਜੇ ਕਰੜੇ ਬਹੁਤ ਹੈ, ਭਲੂਣ ਬਹੁਤ ਆਈ ਵੀ ਹੈ। ਤੇ ਵੀ ਚੱਲ ਊਂ ਤਾਂ ਛੱਡ ਕੇ ਦੇਖਾਂਗੇ ਵੀ ਇਹਦੇ ਖਿੱਚੇ ਤੋਂ ਵੀ ਪੋਲੇ ਹੋ ਜਾਣਗੇ ਜੇ। ਰਾਣੋ ਊਂ ਕਹਿੰਦੀ ਵਿਚਾਰੀ ਕੁਛ ਨਹੀਂ, ਔਲ ਊਲ ਬਿਲਕੁਲ ਨਹੀਂ ਕਰੀ ਇਹਨੇ ਵਿਚਾਰੀ ਨੇ। ਆਹ ਪੰਗਾ ਹੋ ਗਿਆ ਖੜਾ ਗੱਲ ਕਰ। ਕਿੰਨਾ ਸੋਹਣਾ ਸੀ ਦੇਖੋ, ਪ੍ਰਿੰਟ ਕਿੰਨਾ ਸੋਹਣਾ ਇਹਦਾ। ਘੱਗੂ ਏ, ਓਏ ਪੁੱਤਰੀ, ਤੈਨੂੰ ਸਰਦਾ ਨਹੀਂ ਸਾਡੇ ਘਰੇ ਆਏ ਬਿਨਾਂ? ਪਤਾ ਨਹੀਂ ਰੱਬ ਦਾ ਵੀ ਸਾਡੇ ਨਾਲ ਕੀ ਵੈਰ ਆ। ਚਾਰ ਕੱਟੇ ਹੋ ਗਏ, ਹੁਣ ਪੰਜਵਾਂ ਇਹ ਆ ਗਿਆ। ਚਲੋ ਜੀ, ਆਇਆ ਵਿਚਾਰਾ ਗੱਲ ਆਇਆ, ਕਿਉਂਕਿ ਕੱਟੇ ਕੱਟੀਆਂ ਨਾਲੋਂ ਹਨਾ ਬੱਛਰੂ ਜ਼ਿਆਦਾ ਸੋਹਣੇ ਲੱਗਦੇ ਹੁੰਦੇ ਨੇ। ਤਾਂ ਕਰਕੇ ਮੈਂ ਬਹੁਤ ਵੀ ਸੁਪਨੇ ਦੇਖੇ ਸੀ, ਮੈਂ ਕਿਹਾ ਉਹਦੇ ਪੈਰਾਂ 'ਚ ਮੈਂ ਝਾਂਜਰਾਂ ਪਾਊਂ ਵੱਛੀ ਦੇ, ਐਂ ਕਰੂੰ, ਪਰ ਕਿੱਥੇ, ਹੁਣ ਤਾਂ ਸਾਲ ਤੇ ਗੱਲ ਜਾ ਪਈ। ਆਹ ਸਾਡਾ ਗੱਗੂ ਮਹਾਤਮਾ। ਚਲੋ ਠੀਕ ਆ ਜੀ, ਇੰਨੀ ਕੁ ਖੁਸ਼ੀ ਤੁਹਾਡੇ ਨਾਲ ਕਰਨੀ ਸੀ ਸ਼ੇਅਰ ਅਧੂਰੀ ਜੀ, ਤੇ ਮਿਲਾਂਗੇ ਕਿਸੇ ਹੋਰ ਬਲੌਗ ਦੇ ਨਾਲ। ਤਦ ਤੱਕ ਦੇ ਲਈ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੱਸਦੇ ਰਹੋ, ਵਸਦੇ ਰਹੋ, ਸੋਹਣੇ ਸੋਹਣੇ ਕਮੈਂਟ ਕਰਦੇ ਰਹੋ। ਬਾਏ।